ਹਾਂਜੀ।
ਸਹਿਜ ਅਵਲ ਧੂੜ ਮਣੀ ਗਾਡੀ ਚਾਲਤੀ, ਪੀਛੈ ਤਿਨਕਾ ਲੈ ਕਰ ਹਾਂਕਤੀ।
ਸਹਿਜ, ਪਹਿਲਾ ਲਫ਼ਜ਼ ਸਹਿਜ ਹੈ ਇਕੱਲਾ ਹੀ।
ਸਹਿਜ ਅਵਲ
ਸਹਿਜ ਜਾਂ sehaj awasth ਹੋ ਗਈ, ਜਾਂ ਮਨ ਟਿਕ ਗਿਆ, ਜਾਂ ਮਨ ਟਿਕ ਗਿਆ, sehaj awasth 'ਚ ਹੋ ਗਿਆ।
ਅੱਵਲ ਧੂੜ ਮਣੀ ਗਾਡੀ ਚਾਲਤੀ।
ਅੱਵਲ ਧੂੜ ਮਨੀ, ਪਹਿਲੀ ਜਿਹੜੀ ਪਹਿਲੀ ਅੱਵਲ ਹੈ, ਅੱਵਲ ਇੱਕ ਨੰਬਰ, ਧੂੜ ਮਨੀ ਗਾਡੀ, ਸੁਰਤ ਗੱਡੀ ਹੋਈ ਹੈ।
ਚਾਲਤੀ। ਧੂੜ ਮਣੀ ਗਾਡੀ,
ਹਾਂ, ਇਹ ਤਾਂ ਚਲਤੀ ਕੋ ਗਾਡੀ ਕਹੇ ਹੈ ਨਾ, ਇਹ ਚਲਤੀ ਕੋ ਗਾਡੀ ਕਹੇ ਲੋਕ, ਅਸੀਂ ਚਲਤੀ ਕੋ ਗਾਡੀ ਨਹੀਂ ਕਹਿੰਦੇ, ਗੱਡੀ ਹੋਈ ਹੈ ਜਿਹੜੀ ਉਹ ਗਾਡੀ। ਮਨ ਗੱਡ ਗਿਆ, ਸੁਰਤ ਗੱਡ ਗਈ ਇੱਕ ਜਗ੍ਹਾ,
ਧੂੜ ਮਣੀ ਗਾਡੀ
ਉਹ ਧੂੜੀ ਹੋਈ ਹੈ। ਤੱਦਾ ਧੂੜ ਪੁਨੀਤ ਤੇਰੇ ਜਨਮ, ਖੇਹ ਨਹੀਂ ਹੈ, ਇਹਨੇ ਖੇਹ ਅਰਥ ਕਰਦੇ, ਧੂੜ ਹੈ ਉਹ। ਸਰੀਰ ਖੇਹ ਦਾ ਬਣਿਆ ਹੋਇਆ, ਧੂੜ ਦਾ ਅੰਦਰਲਾ ਸਰੀਰ ਹੈ। ਤੱਦਾ ਧੂੜ ਪੁਨੀਤ ਤੇਰੇ ਜਨਮ, ਰੋਸ਼ਨੀ ਦੀ ਧੂੜ ਹੈ ਉਹ।
ਚਾਲਤੀ।
ਧੂੜ ਮਣੀ,
ਧੂੜ ਮਣੀ ਗਾਡੀ ਚਾਲਤੀ,
ਮਣੀ ਮਣੀ ਹੁੰਦਾ ਧੂੜ ਦੀ ਹੀ ਬਣੀ ਹੋਈ। ਧੂੜ ਮਣੀ ਧੂੜ ਬਣੀ,
ਧੂੜ ਦੀ ਹੀ ਬਣੀ ਹੋਈ ਧੂੜ।
ਧੂੜ ਮੈਂ ਤੂੰ ਜਿਵੇਂ ਹੈ ਨਾ ਗਗਨ ਮੈਂ ਥਾਲ, ਗਗਨ ਵਰਗਾ ਥਾਲ, ਗਗਨ ਰੂਪੀ ਥਾਲ, ਧੂੜ ਰੂਪੀ ਹੈ। ਮਣੀ ਦਾ ਮਤਲਬ ਰੂਪੀ। ਇਹ ਧੂੜ ਰੂਪੀ ਜਿਹੜੀ ਸੁਰਤ ਹੈ ਨਾ, ਇਹ ਸੰਤਨ ਰੇਣਾ ਜਿਹੜੀ ਉਹ ਵਾਂਗੂ ਸੰਤਨ ਰੇਣਾ, ਇਹ ਰੇਣਾ ਹੈ ਉਹ, ਇਹੀ ਹੈ, ਇਹੀ ਰੇਣਾ ਸ਼ਬਦ ਦੇ ਵਿੱਚ ਹੀ ਬਾਹਰ ਆਉਂਦੀ ਹੈ। ਜਦ ਬੋਲਦਾ ਹੈ ਉਹੀ ਅੰਦਰੋਂ ਆਉਂਦੀ ਹੈ ਰੇਣਾ, ਹੋਰ ਕੀ ਆਉਂਦਾ ਬਾਹਰ? ਜਾਂ ਗਿਆਨ ਕੀ ਆਂਧੀ ਆਉਂਦੀ ਹੈ, ਉਹਦੇ 'ਚ ਕੀ ਹੁੰਦਾ? ਉਹ ਧੂੜ ਕਾਹਦੀ ਹੁੰਦੀ ਹੈ? ਗਿਆਨ ਦੀ ਧੂੜ ਨੂੰ ਕਹਿੰਦੇ ਨੇ। ਰੋਸ਼ਨੀ, ਗਿਆਨ ਦੀ ਰੋਸ਼ਨੀ ਜਿਹੜੀ ਹੈ ਉਹ ਹੈਗੀ ਅੰਦਰਲਾ ਸਰੀਰ। ਜਿੰਨਾ ਚਿਰ ਸੁਰਤ ਗੱਡੀ ਟਿਕੀ ਹੋਈ ਹੈ, ਇੰਨਾ ਚਿਰ ਧੂੜ ਮਣੀ ਗਾਡੀ ਹੈ। ਸਮਝਿਆ ਨਹੀਂ? ਅੱਵਲ ਪਹਿਲੇ ਨੰਬਰ ਵਾਲੀ,
ਸਹਿਜ ਅਵਲ
ਇੱਕ ਅੱਵਲ ਇੱਕ ਨੂੰ ਕਹਿੰਦੇ ਨੇ ਨਾ, ਇੱਕ ਨੰਬਰ ਤੇ ਗਿਆ ਅੱਵਲ, ਉਹੀ ਗਿਆ ਨਾ। ਆ ਦੂਈ ਗੱਡੀ ਆ ਹੈ ਸਰੀਰ ਬਾਹਰਲੇ ਦੀ, ਇਹ ਅੰਦਰਲਾ ਸਰੀਰ ਹੈ ਅੱਵਲ ਵਾਲਾ, ਸਹਿਜ ਹੈ, ਅੱਵਲ ਹੈ, ਸਹਿਜ ਹੈ, ਅੱਵਲ ਹੈ,
ਧੂੜ ਮਣੀ, ਧੂੜ ਮਣੀ, ਧੂੜ ਦੀ ਗਾਡੀ,
ਔਰ ਧੂੜ ਬਣੀ ਹੈ ਗਿਆਨ ਰੂਪੀ ਜੋਤ ਸਰੂਪ,
ਗਾਡੀ ਚਾਲਤੀ।
ਗੱਡੀ ਹੋਈ ਚੱਲਦੀ ਹੈ, ਉਹ ਟਿਕੀ ਵੀ ਹੋਈ ਹੈ, ਚੱਲਦੀ ਵੀ ਹੈ। ਸੁਰਤ ਟਿਕੀ ਹੋਈ ਹੈ, ਗਿਆਨ ਅੱਗੇ ਅੱਗੇ ਚੱਲਦਾ।
ਸੁਰਤ ਟਿਕੀ ਹੋਈ ਹੈ ਪਰ ਗਿਆਨ ਅੱਗੇ ਤੋਂ ਅੱਗੇ ਹੈ। ਉੱਚੇ ਤੋਂ ਉੱਚਾ ਭਗਵੰਤ ਹੈ ਨਾ। ਉਹ ਤਾਂ ਹੈਗੀ ਹੈ ਗਤੀਸ਼ੀਲ, ਪਰਮ ਗਤੀ ਹੈ, ਬਹੁਤ ਤੇਜ਼ ਹੈ, ਹੈ ਗੱਡੀ ਹੋਈ ਉਹ। ਜਿਵੇਂ ਇੱਕ ਮਿਜ਼ਾਈਲ ਜਾਂਦੀ ਹੈ, ਬਿਲਕੁਲ ਸਿੱਧੀ ਜਾਂਦੀ ਹੈ ਉੱਤੇ ਨੂੰ ਚੱਲਦੀ ਹੈ, ਔਰ ਐ ਸਾਈਡ ਨੂੰ ਨਹੀਂ ਚੱਲਦੀ ਕਿਤੇ ਨੂੰ, ਇੱਕੋ ਦਿਸ਼ਾ ਉੱਪਰ ਨੂੰ ਚੱਲਦੀ ਹੈ ਸਿਰਫ। ਜਿਵੇਂ ਔਕਟ ਘਾਟੀ ਰਾਮ ਕੀ ਚੜ੍ਹ ਰਿਹਾ ਕਬੀਰ ਹੈ ਨਾ, ਚੜ੍ਹ ਵੀ ਰਿਹਾ, ਟਿਕਿਆ ਵੀ ਹੋਈ ਹੈ ਸੁਰਤ, ਚੜ੍ਹਾਈ ਵੱਲ ਨੂੰ ਸਿੱਧੀ ਜਾ ਰਹੀ ਹੈ। ਬਾਂਸ ਗੱਡਿਆ ਹੋਇਆ ਖੜਾ, ਜਿੰਨਾ ਮਰਜ਼ੀ ਉਹ ਚੋਂ ਕੱਢੀ ਜਾਓ ਉੱਤੇ ਨੂੰ, ਉਹ ਜਿਵੇਂ ਨਿਕਲਦਾ ਪਾਈਪ ਚੋਂ ਪਾਈਪ ਨਿਕਲਦਾ ਉੱਤੇ ਨੂੰ ਜਾਈ ਜਾਂਦਾ, ਉੱਤੇ ਨੂੰ ਜਾ ਰਿਹਾ, ਥੱਲੇ ਉਹ ਤਾਂ ਗੱਡਿਆ ਹੋਇਆ ਹੀ ਹੈ ਨਾ। ਬਾਂਸ ਇੱਕ ਥਾਂ ਗੱਡਿਆ ਹੋਇਆ ਵਧੀ ਜਾਂਦਾ ਉੱਪਰ ਨੂੰ, ਵਧ ਨਹੀਂ ਰਿਹਾ। ਦਰਖਤ ਉੱਥੇ ਹੀ ਗੱਡਿਆ ਹੋਇਆ, ਵਧ ਨਹੀਂ ਰਿਹਾ ਉੱਪਰ ਨੂੰ,
ਗੱਡਿਆ ਵੀ ਹੋਇਆ, ਚੱਲ ਵੀ ਰਿਹਾ,
ਗੱਡਿਆ ਹੋਇਆ ਚੱਲ ਵੀ ਰਿਹਾ। ਇਹ ਤਾਂ ਨਾਨਕ ਗੁਰ ਸੰਤੋਖ ਰੁੱਖ, ਸੰਤੋਖ ਦਾ ਰੁੱਖ ਚੱਲਦਾ ਵੀ ਹੈ, ਗੱਡਿਆ ਵੀ ਹੋਇਆ, ਉੱਥੇ ਗੱਡਿਆ ਹੀ ਹੋਇਆ, ਖੜਾ ਵੀ ਹੈ, ਚੱਲਦਾ ਵੀ ਉੱਪਰ ਨੂੰ, ਫੁੱਲ ਵੀ ਨਿਕਲਦੇ ਨੇ।
ਰੁੱਖ
ਧਰਮ ਫੁੱਲ ਫਲ, ਜੇ ਧਰਮ ਦਾ ਫੁੱਲ ਔਰ ਫਲ ਲੱਗੂ ਵੀ ਚੱਲਦਾ ਹੀ ਹੈ ਨਾ, ਅੰਦਰੋਂ ਚੱਲ ਰਿਹਾ ਹੈ, ਹੈ ਥਿਰ। ਇਸ ਕਰਕੇ ਅਸਥਿਰ ਲਫ਼ਜ਼ ਵਰਤਿਆ ਤੇ ਥਿਰ ਨਹੀਂ ਵਰਤਿਆ, ਅਸਥਿਰ ਤਾਂ ਹੀ ਵਰਤਿਆ।
ਤਾਂ ਹੀ ਗਾਡੀ ਵੀ ਹੈ, ਚਲਤੀ ਵੀ ਹੈ,
ਚੱਲਦੀ ਵੀ ਹੈ, ਗਾਡੀ ਵੀ ਹੈ।
ਪੀਛੇ ਤਿਨਕਾ ਲੈ ਕਰ ਹਾਂਕਤੀ,
ਪਿੱਛੇ ਤਿਨਕਾ ਲੈ ਕਰ ਹੰਕਤੀ, ਇਹ ਜਿਹੜੀ ਧੂੜ ਬਣੀ ਗੱਡੀ ਹੋਈ ਆ ਨਾ, ਇਹਦੇ ਪਿੱਛੇ ਇੱਕ ਤਿਣਕੇ ਵਾਲੀ ਹੱਕ ਰਹੀ ਹੈ। ਉਹ ਕੀ ਹੱਕ ਰਹੀ ਹੈ? ਉਹ ਤੁਰਕੀ ਬਾਣੀ ਹੱਕ ਰਹੀ ਹੈ ਇਹਨੂੰ, ਪਰਮੇਸ਼ਰ ਦੀ ਇੱਛਾ ਹੱਕ ਰਹੀ ਹੈ, ਉਹਦੇ ਨਾਲ ਜਾ ਰਹੀ ਹੈ,
ਪਿੱਛੇ ਤਿਨਕਾ ਲੈ ਕਰ ਹਾਂਕਤੀ,
ਉਹਦੇ ਨਾਲ ਚੱਲਦੀ ਹੈ, ਉਹਦੇ ਨਾਲ ਚੱਲਦੀ ਹੈ। ਹੁਕਮ ਨਾਲ ਹੱਕ ਰਿਹਾ ਇਹਨੂੰ ਤਿਣਕਾ, ਹੁਕਮ ਦੇ ਤਿਣਕੇ ਨਾਲ ਚੱਲਦੀ ਹੈ। ਉਹ ਤਿਣਕਾ ਤਾਂ ਕਿਹਾ, ਦੀਂਹਦਾ ਨਹੀਂ ਹੈਗਾ, ਬਰੀਕ ਹੈ, ਬਰੀਕ ਹੈ ਉਹ ਤਿਣਕਾ, ਬਰੀਕ ਹੁੰਦਾ ਨਾ।
ਜਿਵੇਂ ਕਿਣਕਾ ਗਿਆ ਹੋਵੇ ਤਿਣਕਾ ਗਿਆ।
ਹਾਂ, ਉਹ ਤਿਣਕਾ ਲੈ ਕੇ ਹਾਂਕਤੀ। ਹੱਕ ਕੌਣ ਰਿਹਾ ਇਹਨੂੰ, ਚਲਾ ਕੌਣ ਰਿਹਾ? ਜਿਹੜੀ ਚੱਲਤੀ ਹੈ ਚਲਾ ਕੌਣ ਰਿਹਾ? ਜਿਉਂ ਤੂੰ ਚਲਾਏ
ਐਵੇਂ ਚੱਲਣਾ ਸੁਆਮੀ।
ਤੇ ਮੈਂ ਚੱਲਾਂ ਸੁਆਮੀ,
ਕਾਹਦੇ ਨਾਲ ਚੱਲੇ? ਚੱਲ ਰਿਹਾ। ਉਹ ਤਿਣਕਾ ਲੈ ਕੇ ਹਾਂਕਤੀ ਹੈ ਨਾ।
ਤਿਨਕਾ ਲੈ ਕਰ ਹਾਂਕਤੀ। ਜੈਸੇ ਪਣਕਤ ਥਰੂਟਟ ਹਾਂਕਤੀ,
ਜਿਵੇਂ ਇੱਕ ਹੁੰਦੀ ਆ ਛੋਟੀ ਜਿਹੀ ਕਾਲਾ ਕੀੜਾ ਹੁੰਦਾ,
ਪਨਕਤ, ਜੈਸੇ ਪਨਕਤ ਥਰੂਟਟ ਹਾਂਕਤੀ।
ਉਹਨੂੰ ਪਨਕਤ ਕਹਿੰਦੇ ਨੇ। ਉਹ ਇੱਕ ਗੋਬਰ ਦਾ, ਗੋਹੇ ਦਾ ਕੋਈ ਟੁਕੜੇ ਨੂੰ ਗੋਲ ਕਰਕੇ ਉਹਨੂੰ ਫਿਰ ਉਹ ਪਿਛਲੀਆਂ ਲੱਤਾਂ ਨਾਲ ਰੋੜ ਕੇ ਲਈ ਜਾਂਦਾ ਹੁੰਦਾ ਆਪਣੇ ਘਰ ਨੂੰ। ਐਵੇਂ ਆ ਜਿਹੜਾ ਸਰੀਰ ਹੈ ਨਾ ਬਾਹਰਲਾ, ਇਹਨੂੰ ਰੋੜੀ ਜਾਂਦੀ ਹੈ ਉਹ, ਇਹਨੂੰ ਨਾਲੇ ਰੋੜੀ ਜਾਂਦੀ ਹੈ। ਕਿਉਂ? ਤਿਣਕਾ ਪਿੱਛੇ ਹੈ ਨਾ।
ਸ਼ਕਤੀ ਉਹ ਹੈ ਪਿੱਛੇ
ਹਾਂ, ਤਿਣਕਾ ਤਾਂ ਹਾਂ, ਇਹ ਆਪਣੀ ਸ਼ਕਤੀ ਨਾਲ ਇਹਨੂੰ ਲਈ ਫਿਰਦੀ ਹੈ, ਇਹ ਇਹਦੀ ਸ਼ਕਤੀ ਹੈ।
ਤਿਣਕੇ ਦੀ।
ਬੌਲਦ ਗੱਡੇ ਨੂੰ ਖਿੱਚਦੇ ਨੇ ਆਪਣੀ ਸ਼ਕਤੀ ਨਾਲ, ਡਰਾਈਵਰ ਦੀ ਸ਼ਕਤੀ ਨਾਲ ਨਹੀਂ ਖਿੱਚਦੇ। ਪਰ ਦਿਸ਼ਾ ਨਿਰਦੇਸ਼ ਡਰਾਈਵਰ ਨੇ ਦੇਣਾ ਉੱਤੇ ਖੜੇ ਨੇ। ਘੋੜਾ ਖਿੱਚੂਗਾ ਟਾਂਗੇ ਨੂੰ ਆਪਣੀ ਸ਼ਕਤੀ ਨਾਲ, ਪਰ ਮਰਜ਼ੀ ਚੱਲੂ ਡਰਾਈਵਰ ਦੀ। ਪਰਮੇਸ਼ਰ ਦੀ ਮਰਜ਼ੀ ਚੱਲਦੀ ਹੈ। ਤੇ ਆ ਜਿਹੜਾ ਸਰੀਰ ਦਾ ਖਿੱਚੀ ਫਿਰਦਾ ਇਹਨੂੰ, ਵਿਸ਼ਟਾ ਦਾ ਕੀੜਾ ਵਿਸ਼ਟੇ ਨੂੰ, ਉਹ ਆਪਣੀ ਸ਼ਕਤੀ ਨਾਲ ਖਿੱਚੀ ਫਿਰਦਾ ਵੀ।
ਮਿੱਟੀ ਦੀ ਪੋਟਲੀ ਨੂੰ ਤਿਣਕਾ ਖਿੱਚੀ ਫਿਰਦਾ, ਕੀੜਾ ਖਿੱਚੀ ਫਿਰਦਾ, ਉਹਨੂੰ ਤਿਣਕਾ ਖਿੱਚੀ ਫਿਰਦਾ।
ਹਾਂ, ਮਿੱਟੀ ਦੇ ਉਹਨੂੰ ਇਹਨੂੰ ਇਹ ਖਿੱਚਦਾ, ਉਹ ਉਹਦੀ ਮਰਜ਼ੀ ਨਾਲ ਖਿੱਚਦਾ, ਜਿੱਧਰ ਜੇ ਤੂੰ ਚਲਾਏ ਤੇ ਮੈਂ ਚੱਲਾਂ ਸਵਾਮੀ। ਹੁਕਮ ਦੇ ਬਿਨਾਂ ਕੁਝ ਨਹੀਂ ਕਰ ਸਕਦਾ ਇਹ।
ਜੈਸੇ ਪਨਕਤ ਥਰੂਟਟ ਹਾਂਕਤੀ, ਥਰੂਟਟੀ
ਥਰੂਟਟੀ ਹੁੰਦੀ ਹੈ ਉਹ ਕੀ, ਉਹ ਇੱਕ ਛੋਟਾ ਜਿਹਾ ਹੁੰਦਾ ਨਾ, ਭੂੰਡ ਵਾਂਗੂ ਹੁੰਦਾ ਕਾਲਾ, ਪਨਕਤ ਕਹਿੰਦੇ ਨੇ ਉਹਨੂੰ।
ਪਨਕਤ, ਪਨਕਤ ਥਰੂਟਟੀ ਹਾਂਕਤੀ।
ਥਰੂਟਟੀ ਹੈ ਉਹਦਾ ਨਾਮ, ਥਰੂਟਟੀ ਹੈ। ਹਾਂ,
ਸਰ ਧੋਵਣ ਚਾਲੀ ਲਾਡੁਲੀ,
ਇਹ ਜਿਹੜੀ ਆਹ ਨਾ ਸਰੀਰ, ਇਹਨੂੰ ਧੋਣ ਕੇ ਸਾਫ਼ ਕਰਨ ਚੱਲੀ ਹੈ ਪਵਿੱਤਰ ਲਾਡਲੀ। ਲੈ ਕੇ ਨਾ ਸਰੋਵਰ ਨੂੰ, ਜਿਵੇਂ ਉਹ ਆਪਣੇ ਘਰ ਨੂੰ ਲਈ ਜਾਂਦੀ ਹੁੰਦੀ ਹੈ, ਇਹ ਸਰੋਵਰ ਦੇ ਵਿੱਚ ਪਵਿੱਤਰ ਕਰਨ ਚੱਲੀ ਹੈ।
ਸਰ ਧੋਵਣ ਚਾਲੀ ਲਾਡਲੀ, ਸਰ ਧੋਵਣ ਚਾਲੀ ਲਾਡਲੀ,
ਸਰ ਦੇ ਵਿੱਚ ਸਰੋਵਰ ਜਿਵੇਂ ਹੁੰਦਾ ਹੈ, ਅੰਮ੍ਰਿਤਸਰ ਸਰੋਵਰ ਹੈ ਜਾਂ ਕਿਤੇ ਹੋਰ ਹੋਵੇ, ਵੀ ਉਹ ਪਵਿੱਤਰ ਕਰਨ ਚੱਲੀ ਹੈ ਸਰੀਰ ਨੂੰ।
ਸਰ ਧੋਵਣ ਚਾਲੀ ਲਾਡਲੀ।
ਸਰ ਦੇ ਵਿੱਚ
ਧੋਬੀ ਧੋਵੈ ਬਿਰਹ ਬਿਰਾਤਾ, ਹਰ ਚਰਨ ਮੇਰਾ ਮਨ ਰਾਤਾ।
ਧੋਬੀ ਧੋਵੈ ਬਿਰਹਿ ਬਰਾਤਾ।
ਬਿਰਹ ਬਿਰਾਤਾ,
ਧੋਬੀ ਤਾਂ ਉਹ ਹੈ, ਧੋਂਦਾ ਤਾਂ ਉਹ ਹੈ ਜਿਹੜਾ ਬਿਰਹਾ ਹੋਵੇ, ਵਿਜੋਗ ਹੋਵੇ, ਬਿਰਹਾ ਦੇ ਰੰਗ ਜਿਹਨੂੰ ਰੰਗਿਆ ਹੋਵੇ।
ਧੋਬੀ ਧੋਵੈ ਬਿਰਹ ਬਿਰਾਤਾ।
ਜੇ ਵਿਜੋਗ ਦਾ ਰੰਗ ਹੋਵੇ ਉਹ ਧੋਬੀ ਹੈ। ਜੇ ਵਿਜੋਗ ਹੀ ਨਹੀਂ ਹੈ, ਮਾਇਆ ਨਾਲ ਵਿਜੋਗ ਚਾਹੁੰਦਾ ਤੇ ਜਿਹੜਾ ਸੰਜੋਗ ਸੀ ਉਹ ਵਿਜੋਗ 'ਚ ਬਦਲਿਆ ਹੋਇਆ। ਆਪਣੇ ਮੂਲ ਨਾਲੋਂ ਅੱਡ ਹੋ ਕੇ ਇਹ ਸਰੀਰ ਨਾਲ ਜੁੜਿਆ ਹੋਇਆ। ਜੇ ਇਹਨੂੰ ਨਹੀਂ ਸੀ ਧੋਣਾ, ਇਹ ਧੋ ਕੇ ਪਵਿੱਤਰ ਨਹੀਂ ਹੋਣਾ ਸਰੀਰ।
ਆਤਮਾ ਨੂੰ ਇਹਨੂੰ ਧੋ ਕੇ ਜੱਟ ਲਾਹ ਦੇਣਾ। ਜੇ ਤਾਂ ਸਰੀਰ ਇਹ ਲਾਹ ਦਿੰਦਾ, ਐਸਾ ਸਰੋਵਰ ਹੁੰਦਾ ਜਿੱਥੇ ਡੁਬਕੀ ਮਾਰਦਾ ਸਰੀਰ ਥੱਲੇ ਰਹਿ ਜਾਂਦਾ, ਆਤਮਾ ਉੱਤੇ ਆਪੇ ਨਿਕਲ ਆਉਂਦੀ, ਫਿਰ ਤਾਂ ਠੀਕ ਹੈ, ਫਿਰ ਤਾਂ ਵਧੀਆ ਗੱਲ ਹੈ।
ਧੋਬੀ ਧੋਵੈ ਬਿਰਹਿ ਬਿਰਾਤਾ।
ਜਾਂ ਫਿਰ ਹੌਲੀ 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 ਸਾਬਣ ਲਾਈ ਜਾਓ, ਮੈਲ ਨਿਕਲੀ ਜਾਊ, ਸਾਬਣ ਲਾਈ ਜਾਓ, ਮੈਲ ਨਿਕਲੀ ਜਾਊਗੀ। ਇੱਕ ਦਿਨ ਸਾਰਾ ਹੀ ਸਰੀਰ ਆਪੇ ਹੀ ਗਾਇਬ ਹੋ ਜੂ। ਮੈਲ ਹੈ,
ਮੈਂ
ਮੈਲ ਹੈ, ਗਾਇਬ ਹੋ ਜੂ। ਇਹਦੀ ਮਮਤਾ ਸਰੀਰ ਦੇ ਅੰਦਰੋਂ ਹਲਕੀ ਹੁੰਦੀ ਚਲੀ ਜਾਊ, ਹਲਕੀ ਹੁੰਦੀ ਜਾਊ, ਮਾਇਆ ਦਾ ਮੋਹ ਹਲਕਾ ਹੁੰਦਾ ਚਲਿਆ ਜਾਊ। ਜਿਉਂ ਜਿਉਂ ਸਾਬਣ ਲੱਗੂ ਇਹਦਾ ਬੋਝ ਆਪੇ ਘਟੀ ਜਾਊ, ਮੈਲ ਨਿਕਲੀ ਜਾਊਗੀ, ਸਾਬਣ ਕੱਪੜਾ ਸਾਫ਼ ਹੁੰਦਾ ਚਲੇ ਜਾਊ। ਉਹ ਫਿਰ ਨਾਮ ਦੇ ਨਾਲ ਹੋਣਾ ਸੀ, ਉਹ ਸਰੋਵਰ 'ਚ ਨਹੀਂ ਹੋਣਾ। ਬਿਰਹ ਬਰਾਤਾ ਐਂ ਤੋਂ ਹੁੰਦਾ, ਨਾਮ ਨਾਲ ਤੋਂ ਹੁੰਦਾ। ਉਹ ਜਿਹੜੇ ਬਿਰਹ ਬਰਾਤਾ ਨਹੀਂ, ਉਹ ਸਰੋਵਰ ਤੇ ਧੋਂਦੇ ਨੇ ਜਾ ਕੇ, ਉਹ ਸਰੋਵਰਾਂ ਤੇ ਖਿੱਚੀ ਫਿਰਦੇ ਨੇ, ਸਗੋਂ ਪਾਣੀ ਗੰਦਾ ਕਰ ਦਿੰਦੇ ਨੇ ਜਾ ਕੇ। ਸਰੋਵਰ ਨੂੰ ਤਾਂ ਗੰਦਾ ਕਰ ਦੇਣਗੇ, ਉਹ ਜਿਹੜੇ ਗੰਦੇ ਸਰੋਵਰ ਚੋਂ ਇਸ਼ਨਾਨ ਕਰਕੇ ਆਏ ਨੇ ਪਵਿੱਤਰ ਕਿਵੇਂ ਹੋ ਗਏ? ਜੋਗੀ ਕਹਿੰਦੇ ਨੇ ਜੇ ਜਿੱਦਣ ਇਹਨਾਂ ਦਾ ਹੁੰਦਾ ਕੁੰਭ ਦਾ ਇਸ਼ਨਾਨ ਦਾ ਕੋਈ ਟਾਈਮ ਹੁੰਦਾ, ਲਗਨ ਦਾ ਟਾਈਮ ਹੁੰਦਾ ਖਾਸ, ਵੀ ਉਦੋਂ ਪਹਿਲਾਂ ਜਾਂ ਉਸ ਟਾਈਮ ਤੇ ਜੇ ਕੋਈ ਹੋਰ ਇਸ਼ਨਾਨ ਕਰ ਲਵੇ ਤਾਂ ਗੰਗਾ ਜੂਠੀ ਹੋ ਜਾਂਦੀ ਹੈ। ਅਸੀਂ ਨਹੀਂ ਇਸ਼ਨਾਨ ਕਰ ਸਕਦੇ, ਅਸੀਂ ਜੂਠੀ ਗੰਗਾ 'ਚ ਇਸ਼ਨਾਨ ਨਹੀਂ ਕਰਨਾ। ਪਿੱਛੇ ਭਾਵੇਂ ਕੋਈ ਕਰ ਲਵੇ, ਪਿੱਛੇ ਦਾ ਨਹੀਂ ਰੌਲਾ, ਸਾਡੇ ਸਾਹਮਣੇ ਨਾ ਕਰੇ। ਜੇ ਪਿੱਛੇ ਕਰ ਲਵੇ ਉਹ ਕਿਹੜਾ ਉਹਨਾਂ ਨੂੰ ਦੀਂਹਦਾ। ਪਖੰਡਬਾਜ਼ ਸਾਰੇ ਹੀ ਹੈ, ਉਹ ਨਹੀਂ ਸਮਝਦੇ। ਇਹਦਾ ਮਤਲਬ ਹੈ ਜਿੱਥੇ ਇਸ਼ਨਾਨ ਹੋ ਗਿਆ ਗੰਗਾ ਜੂਠੀ ਹੋ ਗਈ। ਉਹ ਅਸੀਂ ਨਹੀਂ ਇਸ਼ਨਾਨ ਇਸ ਕਰਕੇ ਕਰਨਾ, ਗੰਗਾ ਪਵਿੱਤਰ ਹੋ ਗਈ। ਇਹ ਕਿਉਂ ਨਹਾਤੇ ਪਹਿਲਾਂ ਲੋਕ, ਅਸੀਂ ਪਹਿਲਾਂ ਨਹਾਉਣਾ ਸੀ। ਤੇ ਸਰੋਵਰ ਗੰਗਾ ਜੇ ਪਵਿੱਤਰ ਹੋ ਜਾਂਦੀ ਹੈ, ਪਿੱਛੋਂ ਇਸ਼ਨਾਨ ਕਰਨ ਵਾਲੇ ਪਵਿੱਤਰ ਕਿਵੇਂ ਹੋ ਜਾਣਗੇ ਫਿਰ? ਉੱਥੇ ਤਾਂ ਇੰਨੀ ਖਲਕਤ ਨਾ ਹੁੰਦੀ ਹੈ। ਚੱਲਦਾ ਸਭ ਕੁਛ, ਕੋਈ ਜਵਾਬ ਨਹੀਂ ਕਿਸੇ ਕੋਲ ਕਿਸੇ ਗੱਲ ਦਾ, ਉਹ ਚੱਲਦਾ। ਇਹ ਮੂਰਖ ਅੰਧ ਘੋਰ ਔਰ ਚਾਰ ਚੋਰ ਹਰਾਮ ਖੋਰਾਂ ਦੇ ਜਿਹੜੇ ਨੇ ਮੇਲ ਹੈ ਦੋਹਾਂ ਦਾ, ਮੂਰਖ ਅੰਧ ਘੋਰ ਔਰ ਚੋਰ ਹਰਾਮ ਖੋਰਾਂ ਦਾ ਜਿਹੜਾ ਆਪਸ ਵਿੱਚ ਹੀ ਸੰਧੀ ਹੋਈ ਹੋਈ ਹੈ ਨਾ, ਉਹਦੇ ਚੋਂ ਸਭ ਕੁਝ ਚੱਲਦਾ ਇੱਦਾਂ ਹੀ।
ਹਰ
ਮੂਰਖਾਂ ਘੋਰਾਂ ਕੋਲ ਸਵਾਲ ਕੋਈ ਨਹੀਂ, ਚੋਰ ਹਰਾਮ ਖੋਰਾਂ ਨੇ ਜਵਾਬ ਦੇਣਾ ਹੀ ਕੋਈ ਨਹੀਂ। ਉਹਨਾਂ ਨੇ ਸਮਝਾਇਆ ਹੋਇਆ ਹੋਰ ਵੀ ਇਹ ਗੱਲਾਂ ਨਹੀਂ ਸੁਣੀਦੀਆਂ, ਇਹ ਤਾਂ ਨਿੰਦਕ ਨੇ ਸੰਤਾਂ ਦੇ, ਨਿੰਦਕ ਦੀ ਗੱਲ ਨਹੀਂ ਸੁਣੀਦੀ।
ਨਿੰਦਿਆ ਸੰਤਾਂ ਦੀ ਹੁੰਦੀ ਹੋ ਰਹੀ ਹੈ, ਹੁੰਦੀ ਰਹੂਗੀ, ਬਸ ਛੁੱਟੀ। ਮੂਰਖ ਅੰਧਘੋਰ ਟਿਕ ਜਾਂਦੇ ਨੇ, ਚੋਰ ਹਰਾਮਖੋਰ, ਪਰ ਠੀਕ ਹੈ ਉਹਨਾਂ ਦਾ, ਉਹਨਾਂ ਨੂੰ ਇੰਨਾ ਜਵਾਬ ਬਥੇਰਾ। ਹਾਂਜੀ।
ਹਰ ਚਰਨ ਮੇਰਾ ਮਨ ਰਾਤਾ।
ਹਰ ਚਰਨ ਮੇਰਾ ਮਨ ਰਾਤਾ, ਹਰ ਦੇ ਚਰਨਾਂ 'ਚ ਮੇਰਾ ਜਿਹੜਾ ਮਨ ਹੈ ਟਿਕਿਆ ਹੋਇਆ। ਰਾਤਾ ਟਿਕਿਆ ਹੋਇਆ ਵੀ ਹੁੰਦਾ, ਜਿੱਥੋਂ ਰੰਗ ਚੜ੍ਹੇ ਉਹ ਟਿਕਿਆ ਰਹੇ। ਜੇ ਆਪਾਂ ਕੱਪੜਾ ਛੱਡ ਦਈਏ ਨਾ ਵਿੱਚ ਰੰਗ ਦੇ, ਚੜ੍ਹਦਾ ਆਪੇ ਰਹਿੰਦਾ। ਜੇ ਰੰਗ 'ਚ ਪਾ ਕੇ ਕੱਪੜਾ ਝੱਲ ਕੇ ਵਿੱਚੇ ਰਹਿਣ ਦਈਏ ਕੁਛ ਚਿਰ, ਸਗੋਂ ਰੰਗ ਜ਼ਿਆਦਾ ਚੜ੍ਹ ਜਾਂਦਾ। ਜੇ ਰੰਗ ਦੇ ਵਿੱਚ ਟਿਕਿਆ ਹੋਇਆ ਮਨ ਤਾਂ ਉਹਨੂੰ ਰੰਗ ਚੜ੍ਹਦਾ ਰਹਿੰਦਾ।
ਭਣਤ ਨਾਮਦੇਉ ਰਮ ਰਹਿਆ, ਅਪਨੇ ਭਗਤ ਪਰ ਕਰ ਦਇਆ।
ਭਗਤ ਨਾਮਦੇਉ, ਭਣਤ ਨਾਮਦੇਉ, ਨਾਮਦੇਉ ਆਖ ਰਿਹਾ ਹੈ, ਰਮ ਰਿਹਾ, ਉਹ ਸਾਰਿਆਂ 'ਚ ਰਮਿਆ ਹੋਇਆ, ਉਹ ਤਾਂ
ਭਣਤ ਨਾਮਦੇਉ, ਰਮ ਰਹਿਆ, ਅਪਨੇ ਭਗਤ ਪਰ ਕਰ ਦਇਆ।
ਸਾਰਿਆਂ 'ਚ ਰਮਿਆ ਹੋਇਆ। ਉਹਨੂੰ ਕਿਹਾ ਆਪਣੇ ਭਗਤ ਦੇ ਉੱਤੇ ਦਇਆ ਕਰ, ਕਿਰਪਾ ਕਰ, ਅਪਨੇ ਭਗਤ ਪਰ ਕਰ ਦਇਆ। ਇੱਕ ਰਹਿ ਗਿਆ ਉਹ ਸ਼ਬਦ।
ਨਾ।